ਪੰਜਾਬ ਆਦਮਪੁਰ ਤੋਂ ਪੱਤਰਕਾਰ ਵਰੁਣ ਕੁਮਾਰ। ਅੱਜ ਅਲਾਵਲਪੁਰ ਵਿਖੇ ਵੀ ਇੱਕ ਡਰੋਨ ਪ੍ਰਾਪਤ ਹੋਇਆ। ਇਸ ਸੰਬੰਧੀ ਜਾਣਕਾਰੀ ਕਿਸਾਨ ਅਮਰੀਕ ਸਿੰਘ ਪੁੱਤਰ ਗੁਰਨਾਮ ਸਿੰਘ ਵਾਸੀ ਮੁਰਾਦਪੁਰ ਨੇ ਦੱਸਿਆ ਕਿ ਕੁਝ ਸਮੇਂ ਤੋਂ ਇਹ ਜ਼ਮੀਨ ਠੇਕੇ ਤੇ ਲੈ ਕੇ ਇਸ ਵਿੱਚ ਮੱਕੀ ਦੀ ਫਸਲ ਬੀਜੀ ਹੋਈ ਹੈ। ਉਹਨਾਂ ਨੇ ਦੱਸਿਆ ਕਿ ਬਿਜਲੀ ਦੀ ਤਾਰ ਟੁੱਟ ਜਾਣ ਕਾਰਨ ਉਹ ਆਪਣੇ ਖੇਤਾਂ ਵਿੱਚ ਮੋਟਰ ਚਲਾਉਣ ਆਏ ਤਾਂ ਉਹਨਾਂ ਨੇ ਦੇਖਿਆ ਕਿ ਮੋਟਰ ਦੀ ਡਿਲੀਵਰੀ ਟੁੱਟੀ ਹੋਈ ਹੈ ਤੇ ਡਿਲੀਵਰੀ ਦੇ ਮੂੰਹ ਤੇ ਇੱਕ ਡਰੋਨ ਪਿਆ ਹੋਇਆ ਹੈ, ਜਿਸ ਦੀ ਸੂਚਨਾ ਉਸਨੇ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਅਤੇ ਮੌਕੇ ਤੇ ਹੀ ਅਲਾਵਲਪੁਰ ਪੁਲਿਸ ਪ੍ਰਸ਼ਾਸਨ ਦੇ ASI Paramjit Singh ਅਤੇ ਕੁਲਦੀਪ ਸਿੰਘ ਉੱਥੇ ਪਹੁੰਚੇ। ਇਸ ਮੌਕੇ ਤੇ ਆਦਮਪੁਰ ਹਲਕਾ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ, DSP Kulwant Singh, Adampur ਥਾਣਾ ਮੁਖੀ ਹਰਦੇਵਪ੍ਰੀਤ ਸਿੰਘ ਹਾਜ਼ਰ ਹੋਏ। ਲੋਕਾਂ ਨੂੰ ਇਸ ਤੋਂ ਦੂਰ ਰੱਖਿਆ ਗਿਆ ਹੈ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਘਟ ਸਕੇ।
ਠੀਕ ਹੈ ਜੀ।
ਮੈਂ ਮੱਕੀ ਦੇਖਣ ਆਇਆ ਸੀਗਾ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ?
ਮੈਂ ਤਾਂ ਕੋਈ ਆਇਆ 5 ਕੁ ਵਜੇ ਇੱਥੇ ਜੀ।
ਠੀਕ ਹੈ ਜੀ।
5 ਕੁ ਵਜੇ ਆ ਕੇ ਦੇਖਿਆ ਤਾਂ ਮੋਟਰ ਟੁੱਟੀ ਸੀ, ਉਹ ਕੋਲ ਆ ਕੇ ਦੇਖਿਆ, ਮੈਂ ਤਾਂ ਕਿਹਾ ਡਿਲੀਵਰੀ ਕੋਈ ਲੈ ਕੇ ਲਾ ਗਿਆ।
ਜੀ।
ਫਿਰ ਆਹ ਕੋਲ ਦੇਖਿਆ ਵੀ ਆਹ ਮਝੈਲ ਜੀ ਨੂੰ ਕੁਛ ਪਿਆ ਕੋਈ ਸਮਾਨ।
ਜੀ ਜੀ।
ਫਿਰ ਤਾਂ ਪੁਲਿਸ ਨੂੰ ਫੋਨ ਕਰਤਾ, ਤੁਹਾਨੂੰ ਫੋਨ ਕਰਤਾ ਜੀ।
ਠੀਕ ਹੈ ਜੀ। ਕੋਈ ਨੁਕਸਾਨ ਵਗੈਰਾ ਤੇ ਨਹੀਂ ਹੈ ਜੀ?
ਨਹੀਂ, ਨੁਕਸਾਨ ਦਾ ਬਚਾਅ ਹੀ ਆ, ਡਿਲੀਵਰੀ ਟੁੱਟ ਗਈ ਆ ਮੋਟਰ ਦੀ।
ਠੀਕ ਹੈ ਜੀ।
ਉਹਦਾ ਬਚਾਅ ਹੀ ਆ।
ਇਹਦੀ ਪ੍ਰਸ਼ਾਸਨ ਨੂੰ ਨਾਲ ਹੀ ਤੁਸੀਂ ਦੱਸ ਦਿੱਤਾ ਗਿਆ?
ਆਹੋ, ਦੱਸ ਦਿੱਤਾ।
ਠੀਕ ਹੈ ਜੀ।